ਸਤਿਗੁਰ ਸ਼੍ਰੀ ਬਾਵਾ ਲਾਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਬਟਾਲਾ ਤੋਂ ਧਿਆਨਪੁਰ ਤੱਕ ਕੱਢੀ ਪੈਦਲ ਯਾਤਰਾ, ਸ਼ਰਧਾਲੂਆਂ 'ਚ ਭਾਰੀ ਉਤਸ਼ਾਹ। ਹਰ ਸਾਲ ਦੀ ਤਰ੍ਹਾਂ ਸਤਿਗੁਰ ਸ਼੍ਰੀ ਬਾਵਾ ਲਾਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਬਟਾਲਾ ਤੋਂ ਇੱਕ ਵਿਸ਼ਾਲ ਪੈਦਲ ਯਾਤਰਾ ਸ਼੍ਰੀ ਬਾਵਾ ਲਾਲ ਜੀ ਦੇ ਇਤਿਹਾਸਕ ਧਰਮ ਸਥਲ ਕਸਬਾ ਧਿਆਨਪੁਰ ਤੱਕ ਕੱਢੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੰਦਰਵੀਂ ਗੱਦੀ ਸ਼੍ਰੀ ਸਤਿਗੁਰ ਸ਼੍ਰੀ ਬਾਵਾ ਲਾਲ ਜੀ ਮੰਦਰ ਮਹੰਤ ਸ਼੍ਰੀ ਰਾਮ ਸੁੰਦਰਦਾਸ ਜੀ ਵੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉੱਥੇ ਹੀ ਸ਼ਰਧਾਲੂਆਂ ਦਾ ਕਹਿਣਾ ਸੀ ਕਿ ਹਰ ਸਾਲ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਨੂੰ ਧਿਆਨ 'ਚ ਰੱਖਦਿਆਂ ਉਹ ਧਿਆਨਪੁਰ ਧਾਮ ਨਤਮਸਤਕ ਹੁੰਦੇ ਹਨ। ਇਸੇ ਤਰ੍ਹਾਂ ਬਟਾਲਾ ਦੇ ਐਮਐਲਏ ਸ਼ੇਰ ਸਿੰਘ ਕਲਸੀ ਦਾ ਕਹਿਣਾ ਸੀ ਕਿ ਇਸ ਯਾਤਰਾ ਧਿਆਨ 'ਚ ਰੱਖਦੇ ਹੋਏ ਹਰ ਤਰ੍ਹਾਂ ਦੇ ਇੰਤਜ਼ਾਮ ਕੀਤੇ ਹਨ, ਜਿਸ ਨਾਲ ਇਸ ਯਾਤਰਾ ਅਤੇ ਜਨਮ ਦਿਹਾੜੇ 'ਚ ਸ਼ਾਮਲ ਹੋਣ ਵਾਲੀ ਦੂਰ ਦੁਰਾਡੇ ਤੋਂ ਆਈ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ ਅਤੇ ਉਹਨਾਂ ਇਸ ਦਿਹਾੜੇ ਤੇ ਸੰਗਤਾਂ ਨੂੰ ਵਧਾਈ ਵੀ ਦਿੱਤੀ।
श्री बाबा लाल जी, आज यहाँ बटाले से शोभा यात्रा जो है, पैदल यात्रा ध्यानपुर जा रही है और लोग की भी बहुत हर्षोल्लास से जाने के लिए तैयार है। और ये दूसरी बार हम यहाँ से रथ यात्रा के साथ जा रहे हैं और बाबा लाल जी के छः सौ उनहत्तरवें जन्मदिन पर बहुत बहुत बधाइयाँ, बहुत बहुत बधाइयाँ, हार्दिक स्वागत, स्वागत, हार्दिक बधाइयाँ।
ਸਤਿਗੁਰ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਜੈ ਜੈ ਸ਼੍ਰੀ ਬਾਬਾ ਲਾਲ ਜੀ।
ਜੈਕਾਰਾ ਪੰਦਰੀ ਬਾਦਸ਼ਾਹੀ ਕਾ, ਬੋਲ ਸਾਚੇ ਦਰਬਾਰ।
ਬੜੀ ਖੁਸ਼ੀ ਦੀ ਦੇ- ਅ, ਗੱਲ ਹੈ ਜੀ, ਬਾਬਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਬੜੇ ਹੀ ਧੂਮ-ਧਾਮ ਨਾਲ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ। ਪਰ ਇਸ ਵਾਰ ਇੱਕ ਹੋਰ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਇੰਨਾ ਇਕੱਠ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲ ਹੀ ਧਿਆਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ। ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਿਆਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਹੈ, ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ, ਕਿਉਂਕਿ ਮੇਰਾ ਬਾਈਪਾਸ ਤੇ ਘਰ ਹੈ ਜੀ। ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਹੈ, ਕਸ਼ਮੀਰ ਤੋਂ ਆਉਂਦੀ ਹੈ, ਉਹ ਆ ਕੇ ਇਹੋ ਗੱਲ ਪੁੱਛਦੇ ਆ, ਬਾਬਾ ਲਾਲ ਜੀ ਦੇ ਦਰ ਤੇ ਜਾਣਾ। ਸੋ ਕਹਿਣ ਦਾ ਭਾਵ ਜੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰੀਏ। ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਜੀ।